ਰੋਹਨ ਦੇ ਹੱਥ ਕਈ ਵਾਰੀ ਅਮੇਲੀਆ ਦੇ ਅੰਗਾਂ ਨੂੰ ਲੱਗਦੇ ਨੇ, ਜਿਸ ਨਾਲ ਰੋਹਨ ਦੀ ਉਤੇਜਨਾ ਵੱਧਦੀ ਜਾ ਰਹੀ ਸੀ। ਦੋਨੇ ਆਪਣੇ ਆਪ ਤੇ ਕਾਬੂ ਨਹੀਂ ਰੱਖਦੇ, ਇੱਕ ਦੂਸਰੇ ਦੇ ਸਾਹਮਣੇ ਹੀ ਆਪਣੇ ਕੱਪੜੇ ਉਤਾਰ। ਉਹ ਪੂਰੀ ਤਰ੍ਹਾਂ ਇੱਕ ਗੋਰਾ ਜਿਸਮ ਨੂੰ ਦੇਖ ਰਿਹਾ ਸੀ। ਉਸਨੇ ਛੇ ਮਹੀਨੇ ਜੋ ਪਹਿਲਾਂ ਸੋਚਿਆ ਸੀ ਵਿਦੇਸ਼ੀ ਔਰਤ ਦੇ ਨਾਲ ਕਰਨ ਲਈ, ਉਹ ਅੱਜ ਸੁਪਨਾ ਉਹਦਾ ਪੂਰਾ ਹੋਣ। ਦੋਸਤੋ, ਅੱਜ ਦੀ ਸੱਚੀ ਕਹਾਣੀ ਹੈ ਤਮਿਲਨਾਡੂ ਦੀ। ਤਮਿਲਨਾਡੂ ਦੇ ਵਿੱਚ ਇੱਕ ਰੋਹਨ ਨਾਮ ਦਾ ਲੜਕਾ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦਾ ਸੀ। ਰੋਹਨ ਦੇ ਪਿਤਾ ਪੇਸ਼ੇ ਵਜੋਂ ਵਕੀਲ ਸਨ। ਰੋਹਨ ਦੀ ਮੰਮੀ ਇੱਕ ਸਰਕਾਰੀ ਟੀਚਰ ਸੀ, ਯਾਨੀ ਕਿ ਦੋਨੋਂ ਪੈਸਾ ਵਧੀਆ ਕਮਾ ਰਹੇ ਸਨ। ਪੈਸੇ ਨੂੰ ਲੈ ਕੇ ਇਹਨਾਂ ਦੇ ਘਰ ਵਿੱਚ ਕੋਈ ਵੀ ਦਿੱਕਤ ਨਹੀਂ ਸੀ। ਰੋਹਨ ਨੇ ਆਪਣੀ ਪੜ੍ਹਾਈ ਖਤਮ ਕਰ ਲਈ ਸੀ। ਰੋਹਨ ਦੇ ਪਿਤਾ ਰੋਹਨ ਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਸਨ, ਪਰ ਰੋਹਨ ਇੰਜੀਨੀਅਰ ਨਹੀਂ ਬਣਨਾ ਚਾਹੁੰਦਾ ਸੀ। ਉਹਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰੋਹਨ ਸਾਫ਼-ਸਾਫ਼ ਆਪਣੇ ਪਿਤਾ ਨੂੰ ਕਹਿ ਦਿੰਦਾ ਹੈ ਕਿ ਉਹ ਇੰਜੀਨੀਅਰ ਨਹੀਂ ਬਣੇਗਾ, ਉਹ ਇੱਕ ਟੂਰਿਸਟ ਗਾਈਡ ਬਣੇਗਾ। ਟੂਰਿਸਟ ਗਾਈਡ ਬਣਨ ਵਾਸਤੇ ਇੰਗਲਿਸ਼ ਦਾ ਬੋਲਣਾ ਬਹੁਤ ਜ਼ਰੂਰੀ ਸੀ, ਪਰ ਰੋਹਨ ਨੂੰ ਟੁੱਟੀ-ਫੁੱਟੀ ਇੰਗਲਿਸ਼ ਆਉਂਦੀ ਸੀ। ਰੋਹਨ ਨੇ ਹੁਣ ਲਾਗੇ ਇੱਕ ਇੰਸਟੀਚਿਊਟ ਤੋਂ ਆਪਣੀ ਇੰਗਲਿਸ਼ ਦੀ ਪੜ੍ਹਾਈ ਵਾਸਤੇ ਕੋਚਿੰਗ ਲੈਣੀ ਸ਼ੁਰੂ ਕਰ ਦਿੱਤੀ ਸੀ। ਇਸੇ ਤਰ੍ਹਾਂ ਹੀ ਇੱਕ ਸਾਲ ਦਾ ਟਾਈਮ ਗੁਜ਼ਰ ਜਾਂਦਾ ਹੈ। ਇੱਕ ਸਾਲ ਤੋਂ ਬਾਅਦ ਰੋਹਨ ਫਰਾਟੇਦਾਰ ਇੰਗਲਿਸ਼ ਬੋਲਣੀ ਸ਼ੁਰੂ ਕਰ ਦਿੰਦਾ ਹੈ। ਦੋਸਤੋ, ਰੋਹਨ ਨੂੰ ਤਾਂ ਇਤਿਹਾਸ ਦੇ ਵਿੱਚ ਬਹੁਤ ਰੁਚੀ ਸੀ, ਇਸੇ ਲਈ ਉਹ ਤਮਿਲਨਾਡੂ ਦੇ ਇਤਿਹਾਸ ਬਾਰੇ ਜਾਣਨਾ ਚਾਹੁੰਦਾ ਸੀ। ਉੱਥੋਂ ਦੀਆਂ ਇਮਾਰਤਾਂ, ਉੱਥੋਂ ਦੇ ਇਤਿਹਾਸ ਨੂੰ ਉਹ ਜਾਣਨਾ ਚਾਹੁੰਦਾ ਸੀ। ਉਹ ਇਸੇ ਲਈ ਤਮਿਲਨਾਡੂ ਦੇ ਟੂਰ ਕਰਨ ਲੱਗ ਜਾਂਦਾ ਹੈ। ਲਗਭਗ ਇੱਕ ਮਹੀਨੇ ਬਾਅਦ ਉਹ ਪੂਰੇ ਤਮਿਲਨਾਡੂ ਦੇ ਇਤਿਹਾਸ ਬਾਰੇ ਜਾਣ ਲੈਂਦਾ ਹੈ। ਹਰ ਇੱਕ ਇਮਾਰਤ, ਹਰ ਇੱਕ ਜਗ੍ਹਾ ਨੂੰ ਚੰਗੀ ਤਰ੍ਹਾਂ ਦੇਖ ਲੈਂਦਾ ਹੈ। ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਉਹ ਟੂਰਿਸਟ ਗਾਈਡ ਬਣਨ ਲਈ ਬਿਲਕੁਲ ਤਿਆਰ ਸੀ। ਹੁਣ ਰੋਹਨ ਟੂਰਿਸਟ ਗਾਈਡ ਬਣ ਚੁੱਕਿਆ ਸੀ। ਹੁਣ ਵਿਦੇਸ਼ਾਂ ਤੋਂ ਜਿਹੜੇ ਵੀ ਲੋਕ ਆਉਂਦੇ ਸੀ, ਜਿਹੜੇ ਵੀ ਟੂਰਿਸਟ ਆਉਂਦੇ ਸੀ, ਉਹਨਾਂ ਨੂੰ ਰੋਹਨ ਘੁਮਾਉਂਦਾ ਸੀ। ਤਮਿਲਨਾਡੂ ਦੇ ਤਮਿਲਨਾਡੂ ਦੀਆਂ ਸਾਰੀਆਂ ਹੀ ਇਮਾਰਤਾਂ, ਇਤਿਹਾਸ ਬਾਰੇ ਉਹ ਦੱਸਦਾ ਸੀ। ਜਦੋਂ ਵਿਦੇਸ਼ਾਂ ਤੋਂ ਲੇਡੀਜ਼ ਘੁੰਮਣ ਵਾਸਤੇ ਤਮਿਲਨਾਡੂ ਆਉਂਦੀਆਂ ਸਨ ਤਾਂ ਰੋਹਨ ਵੇਖ ਕੇ ਉਹਨਾਂ ਨੂੰ ਬਹੁਤ ਖੁਸ਼ ਹੁੰਦਾ ਸੀ, ਕਿਉਂਕਿ ਬਾਹਰ ਦੀਆਂ ਔਰਤਾਂ ਕਾਫੀ ਗੋਰੀਆਂ ਚਿੱਟੀਆਂ ਹੁੰਦੀਆਂ ਸਨ। ਉਹਨਾਂ ਨੂੰ ਵੇਖ ਕੇ ਰੋਹਨ ਦੇ ਅੰਦਰ ਕਾਮ ਵਾਸਨਾ ਪੈਦਾ ਹੋ ਜਾਂਦੀ ਸੀ। ਰੋਹਨ ਸੋਚਦਾ ਸੀ ਕਿ ਉਹ ਕਦੇ ਨਾ ਕਦੇ ਕਿਸੇ ਵਿਦੇਸ਼ੀ ਮਹਿਲਾ ਦੇ ਨਾਲ ਸੰਬੰਧ ਬਣਾਏਗਾ। ਦੋਸਤੋ, ਇਸ ਤਰ੍ਹਾਂ ਛੇ ਮਹੀਨੇ ਗੁਜ਼ਰ ਜਾਂਦੇ ਨੇ। ਛੇ ਮਹੀਨੇ ਬਾਅਦ ਇੱਕ ਰੂਸ ਤੋਂ ਇੱਕ ਕੁੜੀ ਆਉਂਦੀ ਹੈ ਘੁੰਮਣ ਵਾਸਤੇ, ਜਿਸ ਦਾ ਨਾਮ ਹੁੰਦਾ ਹੈ ਅਮੇਲੀਆ। ਅਮੇਲੀਆ ਦੇਖਣ ਵਿੱਚ ਇੰਨੀ ਖੂਬਸੂਰਤ ਸੀ, ਜੇਕਰ ਉਸ ਨੂੰ ਇਨਸਾਨ ਪਹਿਲੀ ਨਜ਼ਰ ਵਿੱਚ ਦੇਖ ਲੈਂਦਾ ਸੀ ਤਾਂ ਉਸ ਨੂੰ ਉਹ ਪਸੰਦ ਕਰ ਲੈਂਦਾ ਸੀ। ਅਮੇਲੀਆ ਰੋਹਨ ਨੂੰ ਮਿਲਦੀ ਆ ਤੇ ਰੋਹਨ ਨੂੰ ਕਹਿੰਦੀ ਹੈ ਕਿ ਕਿ ਉਹ ਤਮਿਲਨਾਡੂ ਨੂੰ ਘੁੰਮਣਾ ਚਾਹੁੰਦੀ ਹੈ ਤੇ ਉਸ ਦੀ ਸੱਭਿਅਤਾ ਨੂੰ ਜਾਣਨਾ ਚਾਹੁੰਦੀ ਹੈ, ਤਮਿਲਨਾਡੂ ਦੇ ਪੂਰੇ ਇਤਿਹਾਸ ਨੂੰ ਉਹ ਜਾਣਨਾ ਚਾਹੁੰਦੀ ਹੈ। ਰੋਹਨ ਕਹਿੰਦਾ ਹੈ ਕਿ ਮੈਂ ਪੂਰਾ ਤਮਿਲਨਾਡੂ ਤੁਹਾਨੂੰ ਘੁਮਾ ਦੇਵਾਂਗਾ, ਸਾਰਾ ਕੁਝ ਦੱਸ ਦੇਵਾਂਗਾ, ਪਰ ਇਸ ਨੂੰ ਘੁਮਾਉਣ ਵਾਸਤੇ ਮੈਨੂੰ ਸੱਤ ਦਿਨ ਚਾਹੀਦੇ ਨੇ। ਅਮੇਲੀਆ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਪੂਰਾ ਤਮਿਲਨਾਡੂ ਘੁੰਮਣਾ ਹੈ, ਚਾਹੇ ਉਸ ਦੇ ਲਈ ਮੈਨੂੰ ਸੱਤ ਦਿਨ ਦੀ ਬਜਾਏ ਦਸ ਦਿਨ ਕਿਉਂ ਨਾ ਲੱਗ ਜਾਣ। ਰੋਹਨ ਹੁਣ ਅਮੇਲੀਆ ਨੂੰ ਪੂਰਾ ਤਮਿਲਨਾਡੂ ਘੁਮਾਉਣ ਲੱਗ ਜਾਂਦਾ ਹੈ ਤੇ ਹੌਲੀ-ਹੌਲੀ ਸੱਤ ਦਿਨ ਪੂਰੇ ਨਿਕਲ ਜਾਂਦੇ ਨੇ। ਅਮੇਲੀਆ ਨੂੰ ਹੁਣ ਸੱਤਾਂ ਦਿਨਾਂ ਦੇ ਵਿੱਚ ਤਮਿਲਨਾਡੂ ਪੂਰਾ ਘੁਮਾ ਦਿੱਤਾ ਗਿਆ ਸੀ। ਅਮੇਲੀਆ ਰੋਹਨ ਨੂੰ ਪੈਸੇ ਦੇਣ ਲੱਗਦੀ ਹੈ ਤੇ ਉਹ ਕਹਿੰਦੀ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਉਸ ਨੂੰ ਤਮਿਲਨਾਡੂ ਘੁਮਾਇਆ ਹੈ, ਪਰ ਰੋਹਨ ਉਹਦੇ ਪੈਸੇ ਲੈਣ ਤੋਂ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਇੰਨਾ ਹੀ ਬਹੁਤ ਹੈ ਕਿ ਮੈਂ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਤਮਿਲਨਾਡੂ ਦਾ ਟੂਰ ਕਰਾ ਦਿੱਤਾ ਹੈ। ਅਮੇਲੀਆ ਇਹ ਗੱਲ ਸੁਣ ਕੇ ਰੋਹਨ ਤੋਂ ਇੰਪ੍ਰੈਸ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਚੱਲ ਠੀਕ ਆ, ਤੂੰ ਮੇਰੇ ਕੋਲੋਂ ਪੈਸੇ ਤਾਂ ਨਹੀਂ ਲੈਣੇ, ਪਰ ਮੇਰੇ ਨਾਲ ਇੱਕ ਵਾਰੀ ਹੋਟਲ ਦੇ ਵਿੱਚ ਮੇਰੇ ਨਾਲ ਬੈਠ ਕੇ ਪਾਰਟੀ ਤਾਂ ਕਰ ਸਕਦਾ। ਅਮੇਲੀਆ ਹੁਣ ਤਮਿਲਨਾਡੂ ਦੇ ਵਿੱਚ ਇੱਕ ਵਧੀਆ ਹੋਟਲ ਬੁੱਕ ਕਰਦੀ ਹੈ, ਉਹਦੇ ਵਿੱਚ ਇੱਕ ਕਮਰਾ ਬੁੱਕ ਕਰਦੀ ਹੈ। ਉਸ ਕਮਰੇ ਦੇ ਵਿੱਚ ਇੱਕ ਪਾਰਟੀ ਕਰਦੀ ਹੈ, ਜਿੱਥੇ ਰੋਹਨ ਨੂੰ ਲੈ ਕੇ ਉਹ ਚਲੀ ਜਾਂਦੀ ਹੈ। ਪਹਿਲਾਂ ਤਾਂ ਇਹ ਖਾਣਾ ਪੀਣਾ ਖਾਂਦੇ ਨੇ, ਪਾਰਟੀ ਕਰਦੇ ਨੇ। ਉਸ ਤੋਂ ਬਾਅਦ ਇਹ ਕਲੱਬ ਦੇ ਵਿੱਚ ਡਾਂਸ ਕਰਨ ਲੱਗ ਜਾਂਦੇ ਨੇ। ਡਾਂਸ ਕਰਦੇ ਕਰਦੇ ਰੋਹਨ ਦੇ ਹੱਥ ਕਈ ਵਾਰੀ ਅਮੇਲੀਆ ਦੇ ਅੰਗਾਂ ਨੂੰ ਲੱਗਦੇ ਨੇ, ਜਿਸ ਨਾਲ ਰੋਹਨ ਦੀ ਉਤੇਜਨਾ ਵੱਧਦੀ ਜਾ ਰਹੀ ਸੀ। ਹੁਣ ਉਹ ਆਪਣੇ ਆਪ ਨੂੰ ਰੋਕ ਨਹੀਂ ਪਾ ਰਿਹਾ ਸੀ। ਡਾਂਸ ਕਰਨ ਤੋਂ ਬਾਅਦ ਅਮੇਲੀਆ ਕਹਿੰਦੀ ਹੈ ਕਿ ਆਪਾਂ ਇੱਥੋਂ ਇੱਕ ਵਾਈਨ ਦੀ ਬੋਤਲ ਲੈਂਦੇ ਹਾਂ ਤੇ ਆਪਣੇ ਕਮਰੇ ਦੇ ਵਿੱਚ ਬੈਠ ਕੇ ਪੀਵਾਂਗੇ ਤੇ ਨਾਲੇ ਉੱਥੇ ਬੈਠ ਕੇ ਗੱਲਾਂ ਕਰਾਂਗੇ। ਫਿਰ ਅਮੇਲੀਆ ਇੱਕ ਵਾਈਨ ਦੀ ਬੋਤਲ ਲੈਂਦੀ ਹੈ ਤੇ ਰੋਹਨ ਨੂੰ ਲੈ ਕੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਅਮੇਲੀਆ ਰੋਹਨ ਤੋਂ ਇੰਪ੍ਰੈਸ ਹੋ ਗਈ ਸੀ। ਉਹ ਰੋਹਨ ਨੂੰ ਕਹਿੰਦੀ ਹੈ, ਉਹ ਕਹਿੰਦੀ ਹੈ ਕਿ ਤੂੰ ਮੇਰੇ ਕੋਲੋਂ ਪੈਸੇ ਵੀ ਨਹੀਂ ਲਏ ਤੇ ਜੇਕਰ ਤੇਰੀ ਕੋਈ ਦੂਸਰੀ ਇੱਛਾ ਹੈ ਤਾਂ ਉਹ ਮੈਨੂੰ ਦੱਸ, ਮੈਂ ਕੋਸ਼ਿਸ਼ ਕਰਾਂਗੀ ਉਸ ਨੂੰ ਪੂਰਾ ਕਰਨ ਦੀ। ਫਿਰ ਰੋਹਨ ਕਹਿੰਦਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਦੋ ਦਿਨ ਤੂੰ ਹਜੇ ਹੋਰ ਇਸੇ ਤਮਿਲਨਾਡੂ ਵਿੱਚ ਰਵੇਂ ਤੇ ਮੇਰੇ ਨਾਲ ਰਵੇਂ, ਆਪਣੇ ਦੇਸ਼ ਤੂੰ ਨਾ ਜਾਵੇਂ। ਅਮੇਲੀਆ ਮੰਨ ਜਾਂਦੀ ਹੈ ਤੇ ਉਹ ਆਪਣੀ ਫਲਾਈਟ ਨੂੰ ਕੈਂਸਲ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਦੋ ਦਿਨ ਬਾਅਦ ਹੀ ਆਪਣੀ ਫਲਾਈਟ ਨੂੰ ਫਿਰ ਦੁਬਾਰਾ ਲੈ ਲਵਾਂਗੀ। ਦੋਨੇ ਉਸੇ ਕਮਰੇ ਦੇ ਵਿੱਚ ਦਾਰੂ ਪੀਂਦੇ ਨੇ ਤੇ ਥੋੜੀ ਦੇਰ ਬਾਅਦ ਹੀ ਦੋਨਾਂ ਨੂੰ ਨੀਂਦ ਆ ਜਾਂਦੀ ਹੈ ਤੇ ਉਸੇ ਬੈੱਡ ਦੇ ਉੱਤੇ ਦੋਨੋਂ ਸੌਂ ਜਾਂਦੇ ਨੇ। ਅਗਲੀ ਸਵੇਰੇ ਦੋਨੇ ਜਦੋਂ ਉੱਠਦੇ ਨੇ ਤਾਂ ਉਹ ਉੱਠ ਕੇ ਨਹਾਉਂਦੇ ਨੇ, ਨਹਾਉਣ ਤੋਂ ਬਾਅਦ ਨਾਸ਼ਤਾ ਪਾਣੀ ਕਰਦੇ ਨੇ ਤੇ ਫਿਰ ਤਮਿਲਨਾਡੂ ਨੂੰ ਘੁੰਮਣ ਵਾਸਤੇ ਨਿਕਲ ਜਾਂਦੇ ਨੇ। ਦੋਸਤੋ, ਕਿਤੇ ਨਾ ਕਿਤੇ ਅਮੇਲੀਆ ਰੋਹਨ ਨੂੰ ਪਸੰਦ ਕਰਨ ਲੱਗ ਪਈ ਸੀ ਤੇ ਰੋਹਨ ਵੀ ਅਮੇਲੀਆ ਨੂੰ ਪਸੰਦ ਕਰਨ ਲੱਗ ਪਿਆ ਸੀ, ਪਰ ਇਹ ਦੋਨੇ ਇੱਕ ਦੂਸਰੇ ਨੂੰ ਕਹਿਣ ਤੋਂ ਡਰਦੇ ਸੀ ਕਿ ਕਿਤੇ ਇੱਕ ਦੂਸਰੇ ਨੂੰ ਬੁਰਾ ਨਾ ਲੱਗ ਜਾਵੇ। ਘੁੰਮਦੇ ਘੁੰਮਦੇ ਸ਼ਾਮ ਹੋ ਜਾ ਤੇ ਸ਼ਾਮ ਹੋਣ ਤੋਂ ਬਾਅਦ ਇਹ ਦੋਨੋਂ ਵਾਪਸ ਆਪਣੇ ਹੋਟਲ ਦੇ ਵਿੱਚ ਆਉਂਦੇ ਨੇ। ਆਪਣੇ ਕਮਰੇ ਵਿੱਚ ਬੈਠ ਕੇ ਫਿਰ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਲਗਭਗ ਇੱਕ ਘੰਟੇ ਤੱਕ ਇਹ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ। ਅਮੇਲੀਆ ਵੀ ਆਪਣੇ ਦਿਲ ਦੀ ਗੱਲ ਰੋਹਨ ਨੂੰ ਕਹਿਣਾ ਚਾਹੁੰਦੀ ਸੀ, ਰੋਹਨ ਵੀ ਆਪਣੀ ਦਿਲ ਦੀ ਗੱਲ ਅਮੇਲੀਆ ਨੂੰ ਕਹਿਣਾ ਚਾਹੁੰਦਾ ਸੀ। ਥੋੜੀ ਦੇਰ ਬਾਅਦ ਹੀ ਅਮੇਲੀਆ ਰੋਹਨ ਨੂੰ ਕਹਿੰਦੀ ਹੈ ਕਿ ਤੁਸੀਂ ਬਹੁਤ ਚੰਗੇ ਹੋ, ਤੁਸੀਂ ਬੜੇ ਚੰਗੇ ਤਰੀਕੇ ਨਾਲ ਘੁਮਾਉਂਦੇ ਹੋ, ਤੁਸੀਂ ਬੜੇ ਚੰਗੇ ਤਰੀਕੇ ਦੇ ਨਾਲ ਗੱਲਾਂ ਕਰਦੇ ਹੋ। ਅਮੇਲੀਆ ਰੋਹਨ ਦੇ ਕਰੀਬ ਆਉਣ ਲੱਗ ਜਾਂਦੀ ਹੈ ਤੇ ਉਹਦੇ ਨਾਲ ਥੋੜੀਆਂ ਬਹੁਤੀਆਂ ਅਸ਼ਲੀਲ ਹਰਕਤਾਂ ਕਰਨ ਲੱਗ ਜਾਂਦੀ ਹੈ। ਹੁਣ ਰੋਹਨ ਸਮਝ ਚੁੱਕਿਆ ਸੀ ਕਿ ਵਾਕਈ ਹੀ ਅਮੇਲੀਆ ਕੀ ਚਾਹੁੰਦੀ ਹੈ। ਹੁਣ ਰੋਹਨ ਵੀ ਆਪਣੇ ਆਪ ਤੇ ਕਾਬੂ ਨਹੀਂ ਰੱਖਦਾ, ਉਹ ਅਮੇਲੀਆ ਦੇ ਕੋਲ ਜਾਂਦਾ ਹੈ ਤੇ ਦੋਨੇ ਆਪਣੇ ਆਪ ਤੇ ਕਾਬੂ ਨਹੀਂ ਰੱਖਦੇ, ਇੱਕ ਦੂਸਰੇ ਦੇ ਸਾਹਮਣੇ ਹੀ ਆਪਣੇ ਕੱਪੜੇ ਉਤਾਰ ਦਿੰਦੇ ਨੇ। ਪਰ ਰੋਹਨ ਜਦੋਂ ਹੀ ਵਿਦੇਸ਼ੀ ਔਰਤ ਦਾ ਜਿਸਮ ਦੇਖਦਾ ਹੈ ਤਾਂ ਉਹ ਉਤੇਜਿਤ ਹੋ ਜਾਂਦਾ ਹੈ, ਕਿਉਂਕਿ ਉਹ ਪੂਰੀ ਤਰ੍ਹਾਂ ਇੱਕ ਗੋਰਾ ਜਿਸਮ ਨੂੰ ਦੇਖ ਰਿਹਾ ਸੀ। ਉਸਨੇ ਛੇ ਮਹੀਨੇ ਜੋ ਪਹਿਲਾਂ ਸੋਚਿਆ ਸੀ ਵਿਦੇਸ਼ੀ ਔਰਤ ਦੇ ਨਾਲ ਕਰਨ ਲਈ, ਉਹ ਅੱਜ ਸੁਪਨਾ ਉਹਦਾ ਪੂਰਾ ਹੋਣ ਵਾਲਾ ਸੀ। ਫਿਰ ਦੋਨੋਂ ਇੱਕ ਦੂਸਰੇ ਦੇ ਨਾਲ ਇਹ ਸੰਬੰਧ ਬਣਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਪੂਰੇ ਰੂਮ ਦੇ ਵਿੱਚ ਇਹਨਾਂ ਦੋਨਾਂ ਦੀਆਂ ਹੀ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ। ਅਮੇਲੀਆ ਰੋਹਨ ਤੋਂ ਬਹੁਤ ਖੁਸ਼ ਹੋ ਚੁੱਕੀ ਸੀ, ਕਿਉਂਕਿ ਅਮੇਲੀਆ ਨੂੰ ਉਹ ਚਰਮ ਸੁੱਖ ਮਿਲਿਆ ਸੀ ਜੋ ਉਸ ਨੂੰ ਕਦੇ ਪਹਿਲਾਂ ਨਹੀਂ ਮਿਲਿਆ ਸੀ।
ਹੁਣ ਉਹ ਕਹਿੰਦੀ ਹੈ ਕਿ ਮੈਂ ਇੱਕ ਮਹੀਨੇ ਤੱਕ ਇੱਥੇ ਹੀ ਰੁਕੂੰਗੀ ਤੇ ਤੇਰੇ ਨਾਲ ਹੀ ਰੁਕੂੰਗੀ। ਰੋਹਨ ਕਹਿੰਦਾ ਹੈ ਕਿ ਚਲੋ ਠੀਕ ਆ। ਫਿਰ ਉਹ ਹਰ ਰੋਜ਼ ਇੱਕ ਦੂਸਰੇ ਦੇ ਨਾਲ ਹੀ ਰਹਿੰਦੇ ਸਨ ਤੇ ਇੱਕ ਦੂਸਰੇ ਦੇ ਨਾਲ ਹੀ ਗੰਦਾ ਕੰਮ ਕਰਦੇ ਸਨ। ਇਸੇ ਤਰ੍ਹਾਂ ਹੀ ਇੱਕ ਮਹੀਨੇ ਦਾ ਸਮਾਂ ਨਿਕਲ ਜਾਂਦਾ ਹੈ ਤੇ ਦੋਸਤੋ, ਇੱਕ ਮਹੀਨੇ ਦਾ ਸਮਾਂ ਨਿਕਲਣ ਤੋਂ ਬਾਅਦ ਅਮੇਲੀਆ ਸੋਚਦੀ ਹੈ ਕਿ ਉਹ ਹੁਣ ਆਪਣੇ ਹਿੰਦੁਸਤਾਨ ਜਰਨੀ ਦੇ ਉੱਤੇ ਆਪਣੀ ਇੱਕ ਕਿਤਾਬ ਨੂੰ ਪਬਲਿਸ਼ ਕਰੇਗੀ। ਅਮੇਲੀਆ ਇੱਕ ਕਿਤਾਬ ਲਿਖਦੀ ਹੈ ਅਮੇਲੀਆ ਇੱਕ ਕਿਤਾਬ ਲਿਖਦੀ ਹੈ। ਉਸ ਕਿਤਾਬ ਦਾ ਨਾਮ ਹੋਣ ਵਾਲਾ ਸੀ ਅਮੇਲੀਆ ਆਫ ਨਾਈਟਸ। ਅਮੇਲੀਆ ਇੱਕ ਮਹੀਨੇ ਦੇ ਅੰਦਰ ਹੀ ਆਪਣੀ ਇਹ ਕਿਤਾਬ ਲਿਖਦੀ ਹੈ ਕਿ ਕਿਵੇਂ ਉਹ ਇੰਡੀਆ ਦੇ ਵਿੱਚ ਆਈ, ਕਿਵੇਂ ਉਹ ਤਮਿਲਨਾਡੂ ਘੁੰਮੀ, ਕਿਵੇਂ ਉਹ ਰੋਹਨ ਨੂੰ ਮਿਲੀ, ਰੋਹਨ ਦੇ ਨਾਲ ਉਹਨੂੰ ਪਿਆਰ ਕਿਵੇਂ ਹੋਇਆ, ਕਿਵੇਂ ਉਹਨਾਂ ਨੇ ਰਾਤਾਂ ਗੁਜ਼ਾਰੀਆਂ। ਇਹ ਸਾਰਾ ਕੁਝ ਆਪਣੀ ਇਸ ਕਿਤਾਬ ਵਿੱਚ ਲਿਖਦੀ ਹੈ ਤੇ ਉਹਨੂੰ ਪਬਲਿਸ਼ ਕਰ ਦਿੰਦੀ ਹੈ। ਜਦੋਂ ਇਹ ਕਿਤਾਬ ਇੰਡੀਆ ਦੇ ਵਿੱਚ ਪਬਲਿਸ਼ ਹੁੰਦੀ ਹੈ ਤਾਂ ਲੋਕ ਇਸ ਨੂੰ ਪੜ੍ਹਦੇ ਨੇ ਤਾਂ ਲੋਕਾਂ ਨੂੰ ਬਹੁਤ ਇਹ ਪਸੰਦ ਆਉਂਦੀ ਹੈ। ਇਸ ਕਿਤਾਬ ਤੋਂ ਲਗਭਗ ਇੱਕ ਸਾਲ ਦੇ ਅੰਦਰ ਪੰਜਾਹ ਲੱਖ ਦੇ ਕਰੀਬ ਆਮਦਨ ਹੁੰਦੀ ਹੈ, ਜੋ ਉਹ ਰੋਹਨ ਨੂੰ ਦੇ ਦਿੰਦੀ ਹੈ। ਦੋਸਤੋ, ਇਸ ਕਹਾਣੀ ਨੂੰ ਲਗਭਗ ਛੇ ਸਾਲ ਗੁਜ਼ਰ ਚੁੱਕੇ ਨੇ ਤੇ ਰੋਹਨ ਹੁਣ ਕਾਫੀ ਅਮੀਰ ਹੋ ਚੁੱਕਿਆ ਹੈ। ਰੋਹਨ ਅੱਜ ਵੀ ਟੂਰਿਸਟ ਦਾ ਕੰਮ ਕਰਦਾ ਹੈ ਤੇ ਉਹ ਕਾਫੀ ਪੈਸਾ ਕਮਾਉਂਦਾ ਹੈ। ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਇਹ ਦੱਸਣਾ ਸੀ ਕਿ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਵੀ ਆਉਂਦੇ ਨੇ, ਜੋ ਬੁਰੇ ਇਨਸਾਨ ਵੀ ਹੁੰਦੇ ਨੇ ਤੇ ਬਹੁਤ ਸਾਰੇ ਚੰਗੇ ਇਨਸਾਨ ਵੀ ਹੁੰਦੇ ਨੇ। ਇਸੇ ਤਰ੍ਹਾਂ ਹੀ ਜੋ ਰੋਹਨ ਨੂੰ ਇੱਕ ਚੰਗਾ ਇਨਸਾਨ ਮਿਲਿਆ, ਜਿਸ ਨੇ ਉਸ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ, ਕਮੈਂਟ ਕਰਕੇ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਕਹਾਣੀਆਂ ਨੂੰ ਸੁਣਨ ਵਾਸਤੇ, ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।